ਕਦੀ ਨਹੀਂ ਛੁਪਦੇ, ਗੁਰੂ ਛੁਪਦੇ ਨਹੀਂ ਵਿੱਚ ਚੇਲਿਆਂ ਦੇ।
ਵਾਹ।
ਬੱਚਾ ਸ਼ੇਰ ਦਾ ਛੱਡੀਏ ਵਿੱਚ ਭੇਡਾਂ, ਭੇਡਾਂ ਨਾਲ ਫਿਰਦਾ ਵਾਂਗ ਲੇਲਿਆਂ ਦੇ।
ਵਾਹ।
ਉਹ ਜਿਹੜੇ ਸੱਕਿਆਂ ਪੁੱਤਰਾਂ ਦੇ ਸੇਕ ਹੁੰਦੇ, ਕਦੋਂ ਹੁੰਦੇ ਨੀ ਦਰਦ ਮਤਰੇਲਿਆਂ ਦੇ।
ਵਾਹ।
ਲੂਣ ਲਾ ਕੇ ਧੋਵੀਏ ਲੱਖ ਵਾਰੀ, ਤੇ ਕੌੜੇ ਰਹਿਣ ਸਵਾਦ ਕਰੇਲਿਆਂ ਦੇ।
ਵਾਹ ਵਾਹ, ਕਰੇਲਿਆਂ ਦੇ। ਹੂੰ।
ਹਰ ਚੀਜ਼ ਅਸਲ ਨੂੰ ਭਾਲਦੀ ਏ, ਦੁੱਧਾਂ ਨਾਲ ਸਵਾਦ ਗਜਰੇਲਿਆਂ ਦੇ। ਉਹ ਜਿਹੜੇ ਬਾਝ ਨਹਾਰੀਆਂ ਖਾਣ ਕੌੜੇ, ਕਦੋਂ ਥੱਕਦੇ ਨਾਲ ਦਬਲਿਆਂ ਦੇ।
ਬੇਸ਼ੱਕ। ਵਾਹ।
ਖਾਸੁਲ ਖਾਸ ਨਹੀਂ ਆਮਾਂ ਦੇ ਵਿੱਚ ਬਹਿੰਦੇ, ਆਮ ਮਸਤ ਰਹਿੰਦੇ ਵਿੱਚ ਮੇਲਿਆਂ ਦੇ।
ਹੂੰ। ਹੂੰ।
ਇੱਜ਼ਤਦਾਰ ਨਹੀਂ ਕਿਸੇ ਨਾਲ ਬੁਰਾ ਕਰਦਾ, ਤੇ ਬੁਰੇ ਯਾਰ ਬਦਮਾਸ਼ ਕੰਜਰੇਲਿਆਂ ਦੇ। ਉਹ ਬਾਵਾਂ ਵਾਲੇ ਵੈਰ ਤੇ ਪਹੁੰਚ ਜਾਂਦੇ, ਤਿੜੇ ਹਰ ਕੋਈ ਨਾਲ ਅਕੇਲਿਆਂ ਦੇ।
ਹੂੰ।
ਤੇ ਜ਼ਰਾਂ ਵਾਲੇ ਕਤਲ ਛੁਪਾ ਲੈਂਦੇ, ਰੋਬ ਦੇ ਕੇ ਪੈਸਿਆਂ ਧੇਲਿਆਂ ਦੇ।
ਵਾਹ ਵਾਹ।
ਜੇਕਰ ਵੰਝਲੀ ਵਜਾਉਣ ਦਾ ਪਤਾ ਹੋਵੇ, ਸੱਜਣ ਆ ਮਿਲਦੇ ਵਿੱਚ ਬੇਲਿਆਂ ਦੇ।
ਹੂੰ। ਬੇਲਿਆਂ ਦੇ। ਵਾਹ।
ਅਜੇ ਕੁਨ ਦਾ ਨਹੀਂ ਸੀ ਨਾਮ ਅਜ਼ਮਤ, ਜਿਸਮ ਰੂਹ ਮਹਿਰਮ ਉਹਨਾਂ ਵੇਲਿਆਂ ਦੇ। ਤੇ ਜੀਮ ਜਿਸ ਦਰਖਤ ਦਾ ਫਲ ਖਾਈਏ, ਉਹ ਸੁੱਕ ਜਾਵੇ ਉਹਨੂੰ ਵੱਢੀਏ ਨਾ।
ਹੂੰ। ਵਾਹ ਵਾਹ ਵਾਹ।
ਜਿੰਨੂੰ ਯਾਰ ਕਹੀਏ ਉਹਦੇ ਨਾਲ ਰਹੀਏ, ਜੱਗ ਦੇ ਤਾਨੇ ਪਿਛਾਂ ਹਟੀਏ ਨਾ। ਉਹ ਜਦੋਂ ਪੰਡ ਪ੍ਰੇਮ ਦੀ ਚਾ ਲੱਗੇ ਭਾਰ ਭਾਵੇਂ ਉਹਨੂੰ ਸੱਟੀਏ ਨਾ। ਮੁਹੰਮਦ ਬੂਟਿਆ ਮਿਲੇ ਜੇ ਯਾਰ ਸੂਲੀ, ਝੂਟਾ ਝੂਟ ਲਈਏ ਪਿਛਾਂ ਹਟੀਏ ਨਾ।
And walk for hospice.
Woohoo! Thank you.
So we will have
Got five hundred fifty thousand people that fall under our umbrella. Um, we have twelve beds just down the road in, uh, at the gardens. And um, we have to do massive fundraising every year to help make hospice happen. So um, event, community events like this mean so much to us. So thank you so much, everyone, for coming out this morning. And um, thank you, weather gods, that have played ball, because a few days ago the weather map just looked like rain for the next week. Um, I'm doing a memorial.
Thank you. Go. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਨਵੀਂ ਸਵੇਰ ਆ, ਆਪਾਂ ਜਾ ਰਹੇ ਹਾਂ ਅੱਜ ਪੰਜ ਕਿਲੋਮੀਟਰ ਦੀ ਜਿਹੜੀ ਵਾਕ ਆ ਉਹ ਕਰਨ ਚੱਲੇ ਆ। ਤੇ ਮਾਰਸ਼ਲ ਭਾਜੀ ਹੁਣੀ, ਸੰਨੀ ਭਾਜੀ ਹੁਣੀ ਅਰੇਂਜ ਕੀਤੀ ਆ ਇੱਥੇ ਹੋਸਪਿਕ ਵਾਲਿਆਂ ਦੇ, ਇੱਕ ਟਰਸਟ ਆ ਜਿੱਦਾਂ, ਉਹਨਾਂ ਨੇ ਸਾਰਿਆਂ ਨੇ ਰਲ ਕੇ ਇਹ ਵਾਲੀ ਜਿਹੜੀ ਵਾਕ ਆ ਪੰਜ ਕਿਲੋਮੀਟਰ ਦੀ ਇਹ ਅਰੇਂਜ ਕੀਤੀ ਆ। ਤੇ ਇਹਦੇ ਵਿੱਚ ਇਹੀ ਆ ਕਿ ਜਿਹੜੀ ਲੋਕਲ ਕਮਿਊਨਿਟੀ ਰਹਿੰਦੀ ਆ ਇੱਥੇ, ਉਹਦੀ ਅਵੇਅਰਨੈਸ ਲਈ ਆ। ਜਿਹੜੇ ਬਜ਼ੁਰਗ ਹੋ ਜਾਂਦੇ ਆ ਜਿੱਦਾਂ ਹਸਪੀਟਲ ਦੇ ਵਿੱਚ ਜਾਂ ਰੈਸਟ ਹੋਮ ਦੇ ਵਿੱਚ, ਜਿਹੜੇ ਆਪਣੇ ਲਾਈਫ ਦਾ ਆਖਰੀ ਟਾਈਮ ਦੇ ਵਿੱਚ ਹੁੰਦੇ ਆ, ਕੋਈ ਫ- ਕੋਈ ਇੱਦਾਂ ਦੇ ਵੀ ਹੈਗੇ ਆ ਕਿ ਜਿਹੜੇ ਦੁਬਾਰਾ ਫੇਰ ਪੂਰੇ ਤੰਦਰੁਸਤ ਹੋ ਕੇ ਆਪਣੇ ਘਰਾਂ 'ਚ ਆ ਜਾਂਦੇ ਆ। ਕਹਿਣ ਦਾ ਮਤਲਬ ਹੈ ਕਿ ਇਹ ਆ ਕਿ ਜਿਹੜੇ ਨੀਡੀ ਪੀਪਲ ਆ ਉਹਨਾਂ ਦੀ ਉਹਨਾਂ ਦੀ ਹੈਲਪ ਦੇ ਵਿੱਚ ਹੁੰਦੇ ਆ ਕਿ ਉਹਨਾਂ ਦੇ ਆਪਣੇ ਐਕਸਪੈਂਸਿਸ ਵਗੈਰਾ ਜਿਹੜੇ ਉਹਨਾਂ ਨੂੰ ਚੀਜ਼ਾਂ ਦੀ ਲੋੜ ਹੁੰਦੀ ਆ ਉਹ ਪ੍ਰੋਵਾਈਡ ਕਰਦੇ ਆ। ਤੇ ਨਾਲ ਨਾਲ ਇਹਨਾਂ ਦੀਆਂ ਨਾ ਵਲੰਟਰੀ ਸ਼ੋਪਾਂ ਵੀ ਚੱਲਦੀਆਂ ਆ, ਤੇ ਜਿਹੜੇ ਸੈਕਿੰਡ ਹੈਂਡ ਸ਼ੋਪ ਸਮਾਨ ਵਗੈਰਾ ਮਿਲਦੇ ਹੁੰਦੇ ਹਰੇਕ ਟਾਊਨ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੇ ਉਹਨਾਂ ਨੇ ਹੀ ਅੱਜ ਅਰੇਂਜ ਕੀਤੀ ਹੋਈ ਆ ਪੰਜ ਕਿਲੋਮੀਟਰ ਦੀ ਵਾਕ, ਜਿਹੜੀ ਕਿ ਬੋਟਨੀ ਗਾਰਡਨ ਤੋਂ ਚੱਲਣੀ ਆ। ਤੇ ਮੈਂ ਉੱਥੇ ਨੂੰ ਜਾਂਦਾ ਪਿਆ ਤੁਰ ਕੇ, ਮੇਰੇ ਘਰ ਤੋਂ ਹੈਗਾ ਆ ਡੇਢ ਕੁ ਕਿਲੋਮੀਟਰ ਹੋਣਾ। ਤੇ ਮੈਂ ਮੈਂ ਕਿਹਾ ਤੁਰ ਕੇ ਹੀ ਜਾਂਦੇ ਆ, ਨਾਲੇ ਸਰੀਰ ਵਾਰਮ ਅਪ ਹੋ ਜਾਊਗਾ। ਤੇ ਬੰਦੇ ਤਾਂ ਪੁੱਜ ਗਏ ਹੁਣ ਇੱਥੇ ਸਾਰੇ ਭਾਜੀ ਹੁਣੀ, ਮੈਨੂੰ ਸਾਹ ਚੜਿਆ ਹੋਇਆ ਪੈਂਦਾ, ਨੱਠ ਭੱਜ ਕੀਤੀ ਹੋਈ ਆ। ਇਹਦੇ ਵਿੱਚੋਂ ਜਾਣਾ, ਇੱਥੇ ਫੋਰੈਸਟ ਆ। ਚੱਕਰ ਕੀ ਆ, ਮੀਂਹ ਪੈ ਗਿਆ ਇੱਕ, ਮੀਂਹ ਦੇ ਨਾਲ ਕੀ ਆ ਉਹ ਚਿੱਕੜ ਹੋਣਾ ਉੱਥੇ। ਦੇਖਦਾ ਉੱਥੇ ਕੋਸ਼ਿਸ਼ ਇਹ ਕਰਦਾ ਕਿ ਜਾਂ ਉਹਦੇ ਵਿੱਚੋਂ ਜਾਊਂਗਾ ਫੋਰੈਸਟ ਤੋਂ, ਤੇ ਨਹੀਂ ਤਾਂ ਫਿਰ ਮੈਨੂੰ ਘੁੰਮ ਕੇ ਜਾਣਾ ਪੈਣਾ। ਆ ਇੱਧਰਲੇ ਪਾਸੇ ਮਾਰੋ ਨਿਗਾਹ ਤੁਸੀਂ, ਆਹ ਵਾਲਾ ਰੋਡ ਆ ਆਪਣਾ, ਆਹ ਜਿਹੜਾ ਖੱਬੇ ਪਾਸੇ ਦੇਖਦੇ ਆ, ਇਹਨਾਂ ਨੇ ਫੋਰੈਸਟ ਵਾਕ ਬਣਾਈ ਹੋਈ ਆ, ਬਟ ਉੱਥੇ ਮਿੱਟੀ ਹੋਣੀ ਆ ਥੱਲੇ ਨਾ, ਤੇ ਉਹਦੇ ਚੱਕਰ ਦੇ ਵਿੱਚ ਇੱਧਰ ਸਾਰਾ ਘਣਾ ਹੋਇਆ ਪਿਆ ਵਾਲਾ ਜੰਗਲ ਆ। ਇੱਥੋਂ ਇੱਥੋਂ ਜਾਂਦੇ ਆ ਵਿੱਚੋਂ ਵਿੱਚ ਪਟੇ, ਕਿਉਂਕਿ ਆਹ ਵਾਲਾ ਰੋਡ ਸਿੱਧਾ ਨਾ ਮੋਟਰਵੇ ਦੇ ਕੋਲ ਨਿਕਲ ਜਾਣਾ ਆ ਵਿਦਇਨ ਟੂ ਮਿੰਟਸ, ਟੂ ਦੋ ਤਿੰਨ ਮਿੰਟ ਲੱਗਣੇ ਆ। ਤੇ ਇੱਧਰ ਨੂੰ ਦੇਖਦਾ ਜੇ ਚਿੱਕੜ ਚੁੱਕੜ ਨਾ ਹੋਇਆ ਹੋਵੇ। ਲੱਗ ਤਾਂ ਮੈਨੂੰ ਸਹੀ ਰਿਹਾ ਆ, ਮਤਲਬ ਬੈਟਰੀ ਹੈ ਨਹੀਂ ਮੇਰੇ ਕੋਲ ਨਾ ਇੱਕ, ਚਿੱਕੜ ਆ ਇੱਥੇ ਆ। ਹੁਣ ਤੁਹਾਨੂੰ ਕਿੱਦਾਂ ਦੇਸ ਆਹ ਵਾਲੇ ਸਾਈਡ ਤੋਂ ਨਾ ਮੁਸ਼ਕਲ ਹੋ ਜਾਣਾ ਜਾਣਾ, ਕਿਉਂਕਿ ਇੱਥੇ ਹਜੇ ਹਨੇਰਾ ਆ ਕਾਫੀ। ਤੇ ਮੈਂ ਪਿੱਛੇ ਨੂੰ ਜਾਂਦਾ ਵਾਪਸ, ਪਿੱਛੇ ਨੂੰ ਜਾ ਕੇ ਨਾ ਰੋਡ ਤੋਂ ਹੀ ਜਾਂਦਾ ਮੈਂ। ਤੇ ਕਿ ਪਾਣੀ ਮੀਂਹ ਪਿਆ ਹੋਇਆ ਕਰਕੇ ਨਾ ਦਰਖਤ ਬਹੁਤ ਜ਼ਿਆਦਾ ਸੰਘਣੇ ਆ, ਤੇ ਸੰਘਣ ਦੇ ਨਾਲ ਕੀ ਆ, ਜਿਹੜਾ ਉੱਪਰ ਪਾਣੀ ਆ ਉਹ ਸਾਰਾ ਪਾਣੀ ਡਿੱਗੀ ਜਾਂਦਾ। ਜਦੋਂ ਆਊਟ ਆਊਟਸਾਈਡ ਤੇ ਇੱਧਰ ਹੁਣ ਮੀਂਹ ਨਹੀਂ ਪੈਂਦਾ ਹੈਗਾ ਤੇ ਉੱਧਰ, ਬਟ ਹਜੇ ਸਟਿਲ ਅੰਦਰ ਪਾਣੀ ਡਿੱਗੀ ਜਾਂਦਾ ਉੱਪਰੋਂ ਕਾਫੀ ਜ਼ਿਆਦਾ। ਇਸ ਕਰਕੇ ਮੈਂ ਵਾਪਸ ਆ ਗਿਆ ਤੇ ਇੱਧਰ ਦੀ ਜਾਂਦੇ ਆ। ਆਹ ਵਾਲੇ ਰਸਤਾ ਸਹੀ ਆ ਆਪਣਾ ਮੇਨ ਜਿਹੜਾ, ਇੱਧਰ ਤੋਂ ਜਾਂਦੇ। ਹੁਣ ਪੁੱਜਦੇ ਆ ਆਪਾਂ ਉੱਥੇ ਗਾਰਡਨ ਦੇ ਵਿੱਚ, ਵੇਟ ਕਰਦੇ ਹੋਣੇ ਆ ਸਾਰੇ ਜਾਣੇ ਉੱਥੇ। ਲੋ ਜੀ, ਬਾਟਾਂ ਥੋੜ੍ਹੀਆਂ ਹੀ ਰਹਿ ਗਈਆਂ, ਹੁਣ ਤੁਰੇ ਹੋਏ ਆ। ਮੋਟਰਵੇ ਦਾ ਮੋਟਰਵੇ ਦਾ ਜਿਹੜਾ ਨਾ ਆਪਣਾ ਬ੍ਰਿਜ ਆ, ਉਹਦੇ ਕੋਲ ਆਪਾਂ ਪੁੱਜ ਗਏ ਆ। ਤੇ ਸਵੇਰੇ ਦਾ ਸਵੇਰੇ ਦਾ ਮੌਸਮ ਇਸ ਤਰ੍ਹਾਂ ਦਾ, ਆਲੇ ਦੁਆਲੇ ਘੈਂਟ ਕਲਰ ਦਿਖ ਰਿਹਾ ਪੂਰੇ ਸਾਫ਼, ਘਾਹ ਹਰੇ ਦਲੀਚੇ ਵਿਛੇ ਹੋਏ ਆ ਇੱਧਰਲੇ ਪਾਸੇ। ਮੋਟਰਵੇ ਦਾ ਆ ਗਿਆ ਸਾਈਨ, ਆਕਲੈਂਡ ਖੱਬੇ ਤੇ ਐਲਫੈਸਟਨ ਸਿੱਧਾ ਹੀ। ਘਰ ਘੁਰ ਵੀ ਵਿਕਣੇ ਲੱਗੇ ਹੋਏ ਆ, ਛਿਆਸੀ ਨੰਬਰ ਇੱਕ ਘਰ ਵਿਕਣਾ ਲੱਗਿਆ ਹੋਇਆ। ਘਰ ਕਾਫੀ ਜ਼ਿਆਦਾ ਮਾਰਕੀਟ 'ਚ ਆ ਗਏ ਆ। ਕਈਆਂ ਪ੍ਰਾਪਰਟੀਆਂ ਦੇ ਰੇਟ ਥੱਲੇ ਚੱਲ ਗਏ ਆ ਤੇ ਕਈਆਂ ਦੇ ਉੱਪਰ ਆ ਗਏ ਆ। ਇਹ ਗੌਰਮੈਂਟ ਦੇ ਕੰਮ ਆ, ਗੌਰਮੈਂਟ ਹੀ ਜਾਣੇ। ਆਪਾਂ ਜਿਹੜਾ ਕੰਮ ਕਰਨ ਆਈ ਆ ਆਏ ਆ ਉਹ ਕਰਕੇ ਜਾਈਏ। ਤੇ ਆਪਾਂ ਸਿੱਧਾ ਹੀ ਕ੍ਰਾਸ ਕਰ ਲੈਣਾ ਇੱਥੋਂ। ਉਹ ਸਾਹਮਣੇ ਜਿੱਥੇ ਗੱਡੀ ਆਉਂਦੀ ਪਈ ਆ, ਉਹ ਮੋਟਰਵੇ ਦੀ ਕ੍ਰੋਸਿੰਗ ਆ, ਉੱਥੇ ਬ੍ਰਿਜ ਆ, ਉਹ ਪਾਰ ਕਰਕੇ ਆਹ ਸਾਹਮਣੇ ਜਿਹੜਾ ਪਹਾੜ ਉੱਪਰ ਦਿਖ ਰਿਹਾ, ਇਹ ਵਾਲੇ ਪਾਸੇ ਜਾਣਾ ਹੈ ਆਪਾਂ। ਤੇ ਆਹ ਇਦਾਂ ਨਾ ਸਾਈਨ ਲੱਗੇ ਹੁੰਦੇ ਆ, ਦੱਸਦੇ ਆ ਮੋਟਰਵੇ ਤੋਂ ਕਿ ਜੇ ਆਪਾਂ ਇੱਕ ਐਸਟੀਮੇਟ ਟਾਈਮ ਆ ਜਿੱਦਾਂ ਇਹ ਇੱਧਰ ਥੋੜ੍ਹਾ ਜਿਹਾ ਦੇਖ ਕੇ ਜਾਣਾ ਪੈਣਾ ਕਿ ਆਪਾਂ ਜਿੱਥੇ ਪੁੱਜਣਾ ਹੈ, ਗ੍ਰੀਨ ਲਾਈਨ ਹੋ ਗਿਆ, ਮਾਊਂਟ ਵੈਲਿੰਗਟਨ ਹੋ ਗਿਆ, ਤੇ ਉਹਦੇ ਲਈ ਕਿੰਨਾ ਟਾਈਮ ਲੱਗੂਗਾ। ਇੱਥੇ ਧਿਆਨ ਨਾਲ ਥੋੜ੍ਹਾ ਜਿਹਾ ਰੋਡ ਕ੍ਰਾਸ ਕਰਨਾ ਪੈਂਦਾ ਆ, ਕਿਉਂਕਿ ਦੋ ਪਾਸਿਓਂ ਇੱਧਰੋਂ ਟ੍ਰੈਫਿਕ ਆਉਂਦੀ ਆ ਪਰਲੇ ਪਾਸੇ, ਇੱਕ ਪਰਲੇ ਪਾਸਿਓਂ ਤੇ ਇੱਕ ਉਰਲੇ ਪਾਸਿਓਂ।
ਇੱਥੋਂ ਥੋੜ੍ਹੇ ਜਿਹਾ ਆਪਾਂ ਕਟਸੀ ਮਾਰਿਆ ਸੀ, ਕਟਸੀ ਮਤਲਬ ਕਿ ਇੱਦਾਂ ਥੋੜ੍ਹਾ ਘੁੰਮ ਕੇ ਤੇ ਇੱਧਰ ਨੂੰ ਚਾਲੇ ਪਾ ਲਿਆ। ਹੁਣ ਸਾਹਮਣੇ ਦਿਨ ਵੀ ਥੋੜ੍ਹਾ ਚੜ੍ਹ ਗਿਆ ਆ। ਆਹ ਦੱਸੋ ਗੱਡੀ ਕਿਹੜੀ ਜਾਂਦੀ ਪਈ ਆ ਮੋਹਰਲੇ ਪਾਸੇ, ਇੰਡੀਕੇਟਰ ਦਿੱਤਾ ਹੈ। ਇਹ ਤਾਂ ਮੈਨੂੰ ਜਹਾਜ਼ ਲੱਗਦਾ ਛੋਟਾ। ਪਸੀਨਾ ਆ ਗਿਆ ਪੂਰਾ। ਬ੍ਰਿਜ ਆ ਗਿਆ ਇੱਥੇ ਪੂਰਾ ਆਹ ਵਾਲੇ ਸਾਈਡ ਤੇ। ਭਰਾਵਾ ਬੜੀ ਟ੍ਰੈਫਿਕ ਆ ਯਾਰ, ਡਰ ਲੱਗਦਾ ਇੱਥੋਂ ਦਾ ਰੋਡ ਪਾਰ ਕਰਦੇ ਨੂੰ। ਉਹ ਆ ਗਿਆ ਮੋਟਰਵੇ ਦਾ ਰੋਡ ਥੱਲਿਓਂ ਆ, ਇੱਧਰੋਂ ਤਿੰਨ ਤਿੰਨ ਲਾਈਨਾਂ ਉੱਧਰ ਨੂੰ ਤੇ ਤਿੰਨ ਲਾਈਨਾਂ ਉੱਧਰ ਨੂੰ ਆ, ਤੇ ਆਹ ਕ੍ਰੋਸ ਕਰਕੇ ਆਪਾਂ ਪੁੱਜ ਜਾਣਾ ਲਾਈਟਾਂ ਦੇ ਕੋਲ। ਉਹ ਪਿੱਛੇ ਛੱਡਤਾ ਆਪਾਂ ਮੋਟਰਵੇ ਤੇ ਹੁਣ ਆਪਾਂ ਜਾਣਾ ਇੱਧਰਲੇ ਪਾਸੇ ਮੋਹਰੇ। ਘੈਂਟ ਵੀ ਆਉਂਦਾ ਵਿਆਹ ਰੋਡ ਦੇ ਉੱਪਰ। ਮੀਂਹ ਪਿਆ ਹੈ, ਲਾਈਟਾਂ ਕੋਈ ਪੀਲੀਆਂ ਪੈਂਦੀਆਂ ਪਈਆਂ ਆ, ਕੋਈ ਤਾਂ ਹਾਈਬ੍ਰਿਡ ਵਾਲੀ ਜਿਹੜੀਆਂ ਲਾਈਟਾਂ ਅੱਜ ਕੱਲ੍ਹ ਗੱਡੀਆਂ ਜਾਂਦੀਆਂ ਆ ਉਹ ਆ। ਤੇ ਆ ਕ੍ਰੋਸਿੰਗ ਤੇ ਜਾਵਾਂਗੇ ਹੁਣ, ਕ੍ਰੋਸਿੰਗ ਤੇ ਜਾ ਕੇ ਤੇ ਫਿਰ ਨਿਕਲਾਂਗੇ ਸਿੱਧਾ ਹੀ। ਲਾਈਟ ਹੋਈ ਹੋਈ ਆ, ਪਹਿਲਾਂ ਬਟਨ ਦੱਬਾਂਗੇ, ਬਟਨ ਦੱਬ ਕੇ ਇੱਥੋਂ ਆਪਾਂ ਫਿਰ ਵੇਟ ਕਰਨੀ ਪੈਣੀ ਆ ਹੁਣ ਗ੍ਰੀਨ ਲਾਈਟ ਦੀ। ਉਸ ਤੋਂ ਬਾਅਦ ਫਿਰ ਜਾਂਦੇ ਆਪਾਂ ਮੂੰਹ ਨੂੰ। ਹੋ ਗਈ ਆਪਣੀ ਲਾਈਟ, ਤਾਂ ਵੀ ਡਰ ਲੱਗਦਾ ਇੱਧਰੋਂ ਨਾ ਕੋਈ ਆ ਜਾਵੇ। ਲਾਈਟ ਹੋ ਗਈ ਆ, ਇੱਧਰਲੇ ਪਾਸੇ ਨਹੀਂ ਲਾਈਟ ਹੈਗੀ। ਇੱਧਰੋਂ ਜਿੱਦਾਂ ਉੱਧਰੋਂ ਦੇਖ ਕੇ ਨਾ ਥੋੜ੍ਹਾ ਜਿਹਾ ਟ੍ਰੈਫਿਕ ਹੀ ਹੈ ਨਾ, ਉਸ ਹਿਸਾਬ ਨਾਲ ਬੰਦਾ ਲੰਘ ਲੈਂਦਾ ਸੇਫ ਦੇਖ ਕੇ। ਤੇ ਆਹ ਆ ਗਿਆ ਆਪਾਂ ਜਿੱਥੇ ਪੁੱਜਣਾ ਹੈ ਬਾਹਰਲਾ ਪਾਸਾ, ਇਹਦਾ ਮੇਨ ਜਿਹੜਾ ਡੋਰ ਆ ਪਰਲੇ ਪਾਸੇ ਆ, ਉੱਥੋਂ ਐਂਟਰ ਕਰਾਂਗੇ ਆਪਾਂ। ਟਹਿਲਦੇ ਪਏ ਆਪਣੇ ਬੰਦੇ, ਇਕੱਠੇ ਹੋ ਗਏ ਉੱਥੇ ਸਾਰੇ ਤੇ ਪੁੱਜਦੇ ਆ। ਮਿਲਾ ਬੰਦੇ ਸੌ ਕੁ ਬੰਦਾ ਤਾਂ ਹੋ ਜੂ ਅੱਜ ਲੱਗਦਾ। ਅਲੱਗ ਖੁਸ਼ੀ ਹੁੰਦੀ ਹੈ ਯਾਰ, ਵਧੀਆ ਆ। Thanks ਆ ਭਾਈ ਦਾ, ਮਾਰਸ਼ਲ ਬਾਈ ਦਾ ਤੇ ਸੰਨੀ ਭਾਜੀ ਉਹਨਾਂ ਦਾ ਬਹੁਤ ਬਹੁਤ। ਭਾਈ ਹੌਲੀ ਚੱਲੋ ਯਾਰ, ਭਾਜੀ ਹੁਣੀ ਮੋਰੇ ਮੋਰੇ ਹੋ ਗਏ ਆ। ਤੀਰਥ ਭਾਈ ਕਹਿੰਦੇ ਕਹਿੰਦੇ ਮਿਲ ਨਹੀਂ ਕਰਨ ਚੱਲੇ ਆ। ਬਾਕੀ ਸਾਰੇ ਪਿੱਛੇ ਕਾਫੀ ਵਧੀਆ ਇਕੱਠ ਹੋ ਗਿਆ, ਜਿੱਦਾਂ ਕਾਫੀ ਬੰਦੇ ਆ ਗਏ ਆਪਣੀ ਕਮਿਊਨਿਟੀ ਦੇ। ਵਧੀਆ ਲੱਗਿਆ। ਪਰਵਿੰਦਰ ਭਾਜੀ ਹੁਣੀ ਵੀ ਆਏ ਹੋਏ ਨਾਲ, ਤੇ ਇੱਧਰ ਆਪਣੇ ਭਾਜੀ ਰਘਵੀਰ ਭਾਜੀ ਹੁਣੀ ਇੱਕੋ ਇੱਕ ਪਰਸਨ ਆ ਜਿਹੜੇ ਬਿਨਾਂ ਪਾਸਪੋਰਟ ਤੋਂ ਜਿਹਨਾਂ ਨੇ ਜਹਾਜ਼ 'ਚ ਚੜ੍ਹੇ ਹੋਏ ਆ ਕੈਂਚੀ ਚੱਕ ਕੇ। ਤੇ ਵਧੀਆ ਅੱਜ ਦਾ ਮੌਸਮ ਵੀ ਵਧੀਆ ਹੈ, ਧੁੰਦ ਪਈ ਹੋਈ ਆ। ਸਪੀਡਾਂ ਸਪੀਡਾਂ ਫੜ ਲੀਆਂ ਹੁਣ, ਬ੍ਰੇਕਾਂ ਖੋਲ ਦਿੱਤੀਆਂ ਸਾਰੀਆਂ। ਲੋ ਜੀ, S B S sports and culture club ਵਾਲੇ ਪੂਰੇ ਐਕਟਿਵ ਆ ਪੂਰੇ। ਜਿਹੜੀ ਵਾਕ ਹੁੰਦੀ ਪਈ ਆ, ਭਾਜੀ ਹੁਣੀ ਮੋਹਰੇ ਲੀਡ ਕਰਦੇ ਪਏ ਆ, ਤੇ ਇੱਕ ਪਾਸਿਓਂ ਮੋਹਰੇ ਭਾਜੀ ਹੁਣੀ ਕਰਦੇ ਪਏ ਲੀਡ, ਦੂਜੇ ਪਾਸੇ ਗੁਰਦੀਪ ਸਿੰਘ ਹੁਣੀ ਪਿੱਛੋਂ ਲੀਡ ਕਰਦੇ ਪਏ ਆ।
ਉਹ ਪਿੱਛੇ ਫੜ ਕੇ ਚੱਲਦੇ ਪਏ ਏਦਾਂ। ਆ ਦੇਖ ਲੈ ਕੋਈ ਬੰਦਾ ਬਾਹਰ ਗਵਾਚ ਨਾ ਜਾਵੇ।
ਨਹੀਂ, ਟਰੈਕ ਤੋਂ ਟਰੈਕ ਤੋਂ ਥੱਲੇ ਨਾ ਹੋ ਜਾਵੇ।
ਬਾਕੀ ਸਾਰਾ ਸਟਾਫ ਪਿੱਛੇ ਰਹਿ ਗਿਆ ਆ, ਕਬੱਡੀ ਵਾਲੇ ਪਲੇਅਰ ਜਿੰਨੇ ਵੀ ਹੈਗੇ ਆ।
Born and raised here. Yeah. But um,
ਹੋਰ ਭਾਜੀ, ਕਿੱਦਾਂ ਲੱਗ ਰਿਹਾ ਅੱਜ?
ਬਹੁਤ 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 ਵਧੀਆ ਜੀ।
ਵਧੀਆ ਲੱਗ ਰਿਹਾ ਭਾਜੀ ਨੇ ਵਧੀਆ ਅਰੇਂਜ ਕੀਤਾ ਨਾ?
ਬਹੁਤ ਵਧੀਆ ਜੀ, ਹਾਂਜੀ। ਬਟ ਰੁਕਣਾ ਨਹੀਂ, ਮੈਂ ਚੱਲੀ ਚਲੋ।
ਸਾਰਿਆਂ ਨੇ ਆਹੋ, ਸਾਹ ਲੈ ਲਈਏ ਥੋੜਾ ਜਿਹਾ। ਵੀ ਇੱਧਰੋਂ ਤਾਂ ਭਾਜੀ ਵਿਊ ਬਹੁਤ ਤਗੜਾ ਆ ਰਿਹਾ ਦੇਖੋ।
ਬਹੁਤ ਬਹੁਤ ਸੋਹਣਾ ਜੀ ਯਾਰ। ਇਹ ਹੈ ਤਾਂ।
ਤੀਰਥ ਭਾਜੀ ਹੁਣੀ ਬੜੇ ਫਾਸਟ ਜਾ ਰਹੇ ਯਾਰ। ਕਾਫੀ ਆ ਹੋਰ ਸੰਗਤ ਵੀ ਪਿੱਛੇ ਆ ਗਈ ਯਾਰ, ਰਲ ਗਏ ਹੋਰ ਬੰਦੇ ਆਏ ਮੈਨੂੰ ਲੱਗਦਾ ਲੈਟਰ ਨਾ।
ਅਸੀਂ ਬਾਈ ਵਾਕ ਕਰਦੇ ਕਰਦੇ ਨਾ ਅਸੀਂ ਭਾਖੜੇ ਚਲ ਜਾਂਦੇ ਹੁੰਦੇ ਸੀਗੇ, ਲਾਈਕ ਗਰੁੱਪ।
ਉੱਥੇ ਜਿਹਦਾ ਮੱਛੀ ਬਹੁਤ ਮਸ਼ਹੂਰ ਆ ਭਾਜੀ।
ਹਾਂਜੀ,
ਇੱਥੇ ਵੀ ਐਡ ਚੱਲਦੀ ਆ, ਕਹਿੰਦੇ ਭਾਖੜੇ ਦੀ ਮੱਛੀ ਲੈ ਲਵਾ ਕੇ ਕਹਿੰਦੇ, ਸੁਣੀ ਐਡ?
ਆਮ ਸੌਰੀ ਟੂ ਸੇ, ਉਹਨੂੰ ਪੁੱਛਣਾ ਸੀ ਤੇਰਾ ਪਾਪਾ ਫੜਨ ਗਿਆ ਸੀ ਕਿ ਬੇਬੇ ਫੜਨ ਗਈ ਸੀ ਭਾਖੜੇ ਤੋਂ?
ਚੱਲ ਇਦਾਂ ਦਾ ਨਹੀਂ ਕਹਿੰਦੇ ਆਪਾਂ, ਇਦਾਂ ਨਹੀਂ ਕਹਿੰਦੇ, ਬਟ ਫਿਰ ਵੀ ਭਾਖੜੇ ਦੀ ਮੱਛੀ ਮਸ਼ਹੂਰ ਆ।
ਨਹੀਂ, ਬਟ ਠੀਕ ਆ, but it's not the way he is writing ਭਾਖੜੇ ਤੋਂ।
ਬਾਕੀ ਕੁਦਰਤ ਦੇਖੋ ਇੱਧਰ, ਓਏ ਹੋਏ, ਭਾਪਾਂ ਛੱਡ ਰਹੀ ਆ ਪੂਰੀਆਂ। ਬਲਿਹਾਰੀ ਕੁਦਰਤ ਵਸਿਆ, ਕੁਦਰਤ ਆ ਕੁਦਰਤ।
ਹੁਣ ਸਿੱਖ ਹੋ ਕੇ ਅੰਮ੍ਰਿਤਸਰੀ ਮੱਛੀ ਤਾਂ ਕਹਿ ਨਹੀਂ ਸਕਦਾ।
ਅੰਮ੍ਰਿਤਸਰੀ ਬੜੀਆਂ ਭਾਜੀ, ਅੰਮ੍ਰਿਤਸਰ ਦੀਆਂ ਬੜੀਆਂ।
ਅੰਮ੍ਰਿਤਸਰ ਦੇ ਪਾਪੜ ਤੇ ਅੰਮ੍ਰਿਤਸਰ ਦੀਆਂ।
ਚੱਲ ਰਹੀਆਂ ਗੱਲਾਂ ਬਾਤਾਂ ਜੀ, ਘੈਂਟ ਆ ਇੱਥੇ ਕੰਮ, ਮਾਹੌਲ ਆ ਤੇ ਗੱਲਾਂ ਦੀਆਂ ਚੁਸਕੀਆਂ, ਗੱਲਾਂ ਦੀਆਂ ਚੁਸਕੀਆਂ ਚੱਲਦੀਆਂ ਨਾ।
Sorry to live on that.
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨੋ ਸਹੀ ਆ ਭਾਜੀ।
ਸਾਡੇ ਪੋਲੀਟੀਸ਼ੀਅਨ ਦੇਖੋ।
ਉਹ ਭਾਜੀ ਕੀ ਕਹਿੰਦੇ ਆ?
Sorry everyone.
ਨਾ ਨਾ, ਕੋਈ ਨਹੀਂ। ਮਾਰਸ਼ਲ ਭਾਜੀ ਦੌੜੀ ਜਾਂਦੇ, ਕੀ ਚੱਕਰ ਆ?
ਸੰਗਤ ਨੂੰ ਰੋਕ ਰਹੇ ਸੀ ਕਿ ਥੋੜਾ ਹੌਲੀ ਚੱਲੋ, ਪਰ ਕਈ ਤੈਨੂੰ ਪਤਾ ਮੈਰਾਥਨ ਲੜਨ ਵਾਲੇ ਬੰਦੇ ਆ, ਉਹ ਤੇਜ਼ ਚੱਲਦੇ ਆ।
ਅੱਛਾ, ਕਮਾਂਡ ਕਰਦੇ ਪਏ ਨਾ। ਹਾਂਜੀ ਹਾਂਜੀ, ਉਹ ਤਾਂ ਭਾਜੀ ਬਿਆਲੀ ਕਿਲੋਮੀਟਰ ਪੂਰੀ ਕਰਦੇ ਆ ਬਿਨਾਂ ਰੁਕੇ, ਬਿਆਲੀ ਕਿਲੋਮੀਟਰ।
ਹਾਂ, ਬਿਨਾਂ ਰੁਕੇ।
ਮੈਨੂੰ ਲੱਗਦਾ ਵੀਹ ਮੈਂ ਕਿਹਾ ਨਾ ਪੰਜਾਹ ਤੋਂ ਘੱਟ ਨਹੀਂ ਹੋਈ।
ਵਧੀਆ ਹੋ ਗਿਆ, ਤਿੰਨ ਹਜ਼ਾਰ ਡਾਲਰ ਇੱਕ ਹਫ਼ਤੇ 'ਚ ਭਾਜੀ।
ਲਓ ਜੀ, ਪਿੱਛੇ ਵੀ ਰਹਿ ਗਏ ਕਾਫੀ ਬੰਦੇ ਉੱਧਰ।
ਉਹਨੂੰ ਬਹੁਤ ਉਹਨੂੰ ਬਹੁਤ ਜ਼ਿਆਦਾ ਹਾਈਲਾਈਟ ਨਹੀਂ ਕਰਨਾ ਹੈਗਾ।
ਇੱਕ ਚੀਜ਼ ਭਾਜੀ ਵਧੀਆ ਲੱਗੀ ਹੋਰ, ਜਿੱਦਾਂ ਸਾਰੀ ਕਮਿਊਨਿਟੀ ਦੇ ਜਿੱਦਾਂ ਆਏ ਹੋਏ ਨਾ ਲੋਕ, ਉਹ ਵਧੀਆ ਚੀਜ਼ ਲੱਗੀ ਇੱਥੇ।
ਹਾਂਜੀ।
ਪਹਿਲਾ ਸਟਾਪ ਪੁਆਇੰਟ ਆ ਗਿਆ ਇੱਥੇ। ਵਿਨਰ ਕਿਹੜੇ ਆ, ਕਿਹੜਾ ਵਿਨਰ ਇੱਥੇ ਸਾਰੇ ਜਾਣੇ। ਉਹ ਵਿਨਰ ਹੁਣੀ ਬੋਰਡ ਚੱਕ ਕੇ ਘੁੰਮਦੇ ਪਏ ਭਾਈ ਹੁਣੀ। ਇੱਕ ਝੱਟ ਲੱਗ ਗਈ ਆ, ਦੂਜੀ ਝੱਟ ਚੱਲਿਆ ਹੁਣ ਲੈਣ। ਇੱਕ ਪਾਸੇ ਦਾ ਹੋ ਗਿਆ ਕੰਮ, ਫਤਿਹ ਕਰ ਦਿੱਤਾ। ਸਾਰੇ ਹੈਪੀ ਆ ਜਿੰਨੇ ਵੀ ਆਏ ਹੋਏ ਸਾਰੇ ਇੱਥੇ ਜੁਆਇਨਿੰਗ ਕਰਨ।
ਫੇਰ ਆਪਾਂ ਨਾਲ ਹੋ ਗਿਆ ਸੰਨੀ ਬਾਈ ਦੇ ਹੁਣ ਮੋਹਰੇ, ਤੇ ਬਿੱਲਾ ਵੀ ਵੇਟ ਕਰਦਾ ਪਿਆ ਆਪਣੀ, ਉਹਨੂੰ ਜਾ ਕੇ ਵੀ ਮਿਲਦੇ ਆ ਉੱਥੇ। ਆ ਗਏ ਆ ਗਏ ਭਾਈ ਹੁਣੀ ਦੌੜ ਕੇ ਮਗਰ ਰਲ ਗਏ। ਭਾਈ ਹੁਣੀ ਸਾਰਾ ਅਰੇਂਜ ਕਰਦੇ ਆ ਨਾ, ਇਸ ਕਰਕੇ ਅੱਗੇ ਪਿੱਛੇ ਸਾਰਾ ਦੇਖਣਾ ਪੈਂਦਾ ਸਟਾਫ। ਸੰਨੀ ਭਾਈ ਹੁਣੀ ਵੀ ਸੈਕਿੰਡ ਕਰਕੇ ਆ ਗਏ ਆ, ਆਪਾਂ ਹਜੇ ਜਾਂਦੇ ਪਏ ਆ ਇੱਧਰ।
ਹੱਥ ਲਾ ਕੇ ਆਉਣਾ ਜੇਬ ਵਿੱਚ।
ਹੱਥ ਲਾ ਕੇ, ਹੱਥ ਪੈਰ ਲਾ ਕੇ ਆਵਾਂਗੇ। ਗਰੁੱਪ ਸਾਰਾ ਤੁਰੇ ਹੋਏ ਆ ਜੀ। ਮਾਰਨਿੰਗ। ਜਾਏ ਜੀ, ਲਾਏ ਹੱਥ, ਮੱਥਾ ਟੇਕ।
ਮੱਥਾ ਟੇਕਿਆ ਗਿਆ ਹੁਣ। ਹੱਥ ਨਹੀਂ ਆ ਗਿਆ ਤੁਸੀਂ।
ਇੱਕ ਹੋ ਇੱਕ ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਜਿੱਥੇ ਨਾ ਸਾਰੀ ਕਮਿਊਨਿਟੀ ਦੇ ਬੰਦੇ ਆਏ ਹੋਏ ਆ। Hello sir, action team, action team in form. ਉੱਥੋਂ ਹੱਥ ਲਾ ਕੇ ਆਣਾ ਭਾਈ, ਕੋਨਾ 'ਚ ਲੈ ਕੇ ਜਾਣੀ ਆ ਕਿੱਦਾਂ?
ਲੈ ਜਾ।
ਹੋਰ ਹੋਰ ਭਾਈ।
ਲੈ ਫੜਾ ਮੈਨੂੰ, ਮੈਂ ਲੈਣਾ। ਲੈ ਫੜਾਓ।
ਬਿੱਲੇ ਨੇ ਫੜ ਲਿਆ ਕੋਨ, ਕਹਿੰਦਾ ਭਾਈ ਫੜਾ ਦੇ ਮੈਨੂੰ। ਵਾਕ ਦੇ ਨਾਲ ਨਾਲ ਕਮਿਊਨਿਟੀ ਵਰਕ ਵੀ ਚੱਲਦਾ ਪਿਆ ਹੈ। ਕੋਨਾਂ ਜਿਹੜੀਆਂ ਚੱਕੀਆਂ ਸੀ ਸਾਰੀਆਂ ਰੱਖਦੇ ਪਏ ਆ। ਉਹ ਬਿੱਲਾ ਬਾਈ ਲੱਗਿਆ ਹੋਇਆ ਤੇ ਇੱਧਰ ਬਾਈ ਹੁਣੀ ਆ। ਉੱਥੋਂ ਨਾ ਪਾਣੀ ਪੀ ਲਵਾਂ ਦੋ ਘੁੱਟ, ਪਾਣੀ ਪੀ ਕੇ ਫੇਰ ਗਾਹਾਂ ਚਾਲੇ ਪਾਉਂਦੇ ਆ। ਆ ਗਿਆ ਸਾਡਾ ਸੈਕੰਡ ਸੈਕੰਡ ਟ੍ਰਿਪ ਆ ਵਾਲੇ। ਤੇ ਕੈਫੇ ਆ। ਮੁੱਛਾਂ ਗਿੱਲੀਆਂ ਹੋਈਆਂ ਪਈਆਂ ਕੁੱਤੇ ਦੀਆਂ। ਉਹ ਪਾਣੀ ਦੀਆਂ ਛਲਕਾਂ, ਪਾਣੀ ਦੀਆਂ ਬੂੰਦਾਂ ਹੋਵੇ।
ਭਾਈ ਤੁਸੀਂ ਕਿੰਨੇ ਵਜੇ ਸ਼ੁਰੂ ਕੀਤੀ ਹੈ? ਕਿੰਨੇ ਵਜੇ ਸ਼ੁਰੂ ਕੀਤੀ ਸੀ?
ਸਾਢੇ ਸੱਤ, ਸਾਢੇ ਸੱਤ।
ਪੂਰੇ ਸਾਢੇ ਸੱਤ।
ਆਹ ਦੇਖ ਕਿੰਨੀ ਸ਼ਾਂਤੀ ਆ ਇੱਥੇ, ਪਾਣੀ ਇੱਕਦਮ ਸਥਿਰ ਖੜਾ, ਮਾੜਾ ਵੀ ਨਾ ਕੁਛ ਨਹੀਂ ਹੈਗਾ ਇੱਧਰਲੇ, ਹਿਲਦਾ ਹੁਲਦਾ ਨਹੀਂ ਹੈਗਾ। ਇੱਧਰ ਸਾਡੇ ਪਰਛਾਵੇਂ ਆ, ਪਿੱਛੋਂ ਸੂਰਜ ਦਾ ਵਧੀ ਜਾਂਦਾ ਆ ਪਰਛਾਵਾਂ ਫੋਕਸ, ਤਾਂ ਸਾਡੇ ਪਰਛਾਵੇਂ ਵੀ ਗਾਹਾਂ ਨੂੰ ਜਾਈ ਜਾਂਦੇ ਆ। ਸਵੇਰ ਸਵੇਰ ਦਾ ਮਾਹੌਲ ਆ। ਕਿੰਨਾ ਹੋ ਗਿਆ ਟਾਈਮ? ਅੱਠ ਚਾਲੀ ਹੋ ਗਿਆ। ਸਾਢੇ ਸੱਤ ਵਜੇ ਚਾਲੂ ਕੀਤਾ ਸੀ, ਘੰਟਾ ਕੁ ਹੋਇਆ।
ਦੇਖੋ ਇੱਥੇ ਕਿੰਨੀ ਚਮਕ ਆ।
ਇਹ ਤਾਂ ਕੀ ਹੋ ਗਿਆ?
ਸਭ ਤੋਂ ਪਿੱਛੇ ਮੈਂ ਹੀ ਆ ਤੇ ਬਿੱਲਾ ਦੀ ਹੌਲੀ ਹੌਲੀ ਤੁਰੇ ਹੋਏ ਆ ਤੇ ਸਾਰਾ ਗਰੁੱਪ ਜਿੰਨਾ ਵੀ ਸੀ ਨਾ, ਸਾਰਾ ਪੁੱਜ ਗਿਆ ਉੱਥੇ। ਕਿੱਦਾਂ ਲੱਗਿਆ ਭਾਈ ਅੱਜ ਆਪ ਜੀ ਨੂੰ?
ਪੂਰਾ ਕਾਇਮ ਵੀਰੇ।
ਕਾਇਮ ਪੂਰਾ।
ਹੋਰ।
ਅੱਜ ਗਰਾਊਂਡ ਵਾਲੀ ਫੀਲਿੰਗ ਆਈ।
ਹੋਰ ਹੋਰ ਹੋਰ।
ਤੇ ਭਾਜੀ ਹੁਣੀ ਸੀਗੇ ਵੀ ਨਾਲ ਆਏ ਵਾਕ ਤੇ, ਜਿਹੜੀ ਇੱਥੇ ਚੈਰਿਟੀ ਲਈ ਵਾਕ ਕੀਤੀ ਅੱਜ। ਤੇ ਇੱਥੇ ਆਏ ਸੀ ਭਾਜੀ ਉਹਨਾਂ ਦੇ ਕਲੱਬ।
ਗਾਰਡਨ ਬਹੁਤ ਵਧੀਆ ਬਾਈ।
ਗਾਰਡਨ ਬਹੁਤ ਘੈਂਟ ਦਾ।
ਹੂੰ, ਪਹਿਲੀ ਵਾਰੀ ਆਇਆ।
ਹੂੰ।
ਬਹੁਤ ਸੱਚੀ ਬਹੁਤ ਘੈਂਟ ਆ ਭਾਜੀ ਗਾਰਡਨ ਇਹ।
ਹਾਂ, ਮੈਂ ਪਹਿਲੀ ਵਾਰ।
ਸੋ ਲਓ ਜੀ, ਅੱਜ ਦਾ ਬਲੌਗ ਦੀ ਸਮਾਪਤੀ ਆ ਗਈ ਇੱਥੇ ਤੇ ਆਪਾਂ ਸਮਾਪਤ ਕਰ ਦਿੱਤਾ ਆ ਤੇ ਚਾਹ ਪਾਣੀ ਪੀਤਾ ਹੈ ਤੇ ਮਾਰਸ਼ਲ ਭਾਜੀ ਹੁਣਾਂ ਨੇ ਵੱਲੋਂ ਸੀਗਾ, ਮਾਰਸ਼ਲ ਭਾਜੀ ਹੁਣਾਂ ਦੇ ਵੱਲੋਂ, ਤੇ ਵਧੀਆ ਲੱਗਿਆ ਅੱਜ, ਵਧੀਆ ਸੀਗਾ ਵਾਕ ਇੱਥੇ। ਮੇਨ ਇਹ ਸੀਗਾ ਕਿ ਆਪਣੀ ਕਮਿਊਨਿਟੀ ਦੇ ਨਾਲ ਨਾਲ ਹੋਰ ਜਿੰਨੀ ਵੀ ਕਮਿਊਨਿਟੀ ਦੇ ਸੀਗੇ ਇਹ ਵਸਿੰਦੇ, ਉਹ ਸਾਰੇ ਇੱਥੇ ਆਏ ਸੀਗੇ ਤੇ ਫੰਡ ਰਾਈਜ਼ਿੰਗ ਕੀਤੀ ਆ ਤੇ ਵਧੀਆ ਲੱਗਿਆ।
ਫੰਡ ਰਾਈਜ਼ਿੰਗ।
ਨੀਅਰ ਅਬਾਊਟ ਤਿੰਨ ਤਿੰਨ ਕੇ ਹੋ ਗਿਆ ਜਿੱਦਾਂ ਫੰਡ ਰਾਈਜ਼ਿੰਗ, ਤਿੰਨ ਹਜ਼ਾਰ ਡਾਲਰ ਦੇ ਕਰੀਬ ਹੋ ਗਿਆ। ਉਹਦੇ ਵਿੱਚ ਕਾਫੀ ਜ਼ਿਆਦਾ ਸਹਿਯੋਗ ਦਿੱਤਾ ਮੈਨੂੰ ਲੱਗਦਾ ਆਪਣੇ ਜਿਹੜੇ ਵੀ ਕਲੱਬ ਵਾਲੇ ਇੱਥੇ ਆਏ ਸੀਗੇ, ਜਿੱਦਾਂ ਸਾਰੇ ਆਪਣੇ ਭਾਈਚਾਰਾ ਤੇ ਉਹਨਾਂ ਵੱਲੋਂ ਸੀਗਾ। ਤੇ ਭਾਈ ਹੁਣੀ ਖੜੇ ਆ ਉੱਧਰ ਤੇ ਭਾਜੀ ਹੁਣੀ ਖੜੇ ਆ ਉੱਧਰ, ਜਾਂਦੇ ਪਏ ਆ ਘਰਾਂ ਨੂੰ ਸਾਰੇ। ਸੋ ਵੀਡੀਓ ਇੱਦਾਂ ਸੀਗੀ, ਕਮਿਊਨਿਟੀ ਅਵੇਅਰਨੈਸ ਤੇ ਸੀਗੀ ਇਹ ਵਾਲੀ ਤੇ ਹੋਸਪਿਕ ਜਿਹੜਾ ਟਰਸਟ ਵਾ, ਜਿਹੜੇ ਕਿ ਆਪਣੇ ਲਾਈਫ ਦੇ ਆਖਰੀ ਟਾਈਮ ਦੇ ਵਿੱਚ ਜਾਂ ਜਿਹਨਾਂ ਨੂੰ ਕੈਂਸਰ ਵਗੈਰਾ ਹੋਏ ਹੁੰਦੇ ਆ, ਉਹਨਾਂ ਕਰਕੇ ਇਹ ਵਾਲੀ ਵਾਕ ਕੀਤੀ ਸੀਗੀ ਅਵੇਅਰਨੈਸ ਵਾਸਤੇ ਤੇ ਵਧੀਆ ਫੰਡ ਰਾਈਜ਼ਿੰਗ ਹੋ ਗਈ ਤੇ ਦਸ ਕੁ ਦਿਨਾਂ ਦੇ ਵਿੱਚ ਵਿੱਚ ਅਰੇਂਜ ਸੀਗਾ ਇੰਨਾ ਕੁ, ਮਤਲਬ ਕਿ ਕਾਫੀ ਜ਼ਿਆਦਾ ਤਾਂ ਵੀ ਸਪੋਰਟ ਕੀਤਾ ਹੈ ਲੋਕਲ ਕਮਿਊਨਿਟੀ ਨੇ ਤੇ ਵਧੀਆ ਲੱਗਿਆ। ਤੇ ਧੰਨਵਾਦ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਵੋਟਾਂ ਆ ਜਾਣੀਆਂ ਆ, ਮਾਰਸ਼ਲ ਬਾਈ ਨੂੰ ਆਪਾਂ ਪੂਰੀ ਸਪੋਰਟ ਕਰਨੀ ਆ ਤੇ ਆਪਣਾ ਬੰਦਾ ਹੈ ਯਾਰ, ਬਹੁਤ ਹਾਰਡ ਵਰਕ ਕਰਦਾ ਪਿਆ ਤੇ ਆਪਣਾ ਫਰਜ਼ ਵੀ ਬਣਦਾ ਹੈ ਆਪਾਂ ਆਪਣੇ ਵੱਲੋਂ ਉਹਦੀ ਜਿੰਨਾ ਕੁ ਵੀ ਹੋ ਸਕੇ ਆਪਾਂ ਨੂੰ ਨਾ ਉਹਦੀ ਸਪੋਰਟ ਕਰਨੀ ਚਾਹੀਦੀ ਬਾਈ ਦੀ। ਧੰਨਵਾਦ, ਮਿਲਦੇ ਆ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ, ਸਤਿ ਸ੍ਰੀ ਅਕਾਲ।